ਮਨਪਸੰਦ ਕੰਮ ਦੇ ਵਿੱਚ ਵੀ ਆਪਣਾ ਮਨ ਨਾ ਲੱਗਣਾ, ਹਰ ਟਾਈਮ ਇਹ ਲੱਗੀ ਜਾਣਾ ਵੀ ਨਹੀਂ ਬਸ ਇਹ ਕੰਮ ਨੂੰ ਮੈਂ ਨਾ ਕਰਾਂ, ਪਰ ਜਦ ਕਿ ਆਪਣਾ ਇਹ ਹੁੰਦਾ ਵੀ ਹਾਂ ਮੈਂ ਇਹ ਕੰਮ ਨੂੰ ਬਹੁਤ ਹੀ ਚਾਹੁੰਦੇ ਆ ਵੀ ਹਨਾ ਇਸ ਚੀਜ਼ ਨੂੰ ਮੈਂ ਕਰਾਂ। ਤੇ ਬਿਨਾਂ ਵਜ੍ਹਾ ਤੋਂ ਸਰੀਰ ਹਮੇਸ਼ਾ ਥੱਕਿਆ ਥੱਕਿਆ ਰਹਿੰਦਾ ਹੈਗਾ। ਐਂ ਲੱਗਦਾ ਵੀ ਜਿਵੇਂ ਵੀ ਸਰੀਰ ਨਹੀਂ ਥੱਕਿਆ ਹੋਇਆ, ਵੀ ਮੇਰੀ ਕੋਈ ਆਤਮਾ ਹੈ ਜਿਵੇਂ ਵੀ ਇਹੀ ਥੱਕੀ ਪਈ ਹੈਗੀ। ਪੈਸੇ ਆਉਂਦੇ ਨੇ, ਆਉਂਦਿਆਂ ਦਾ ਪਤਾ ਲੱਗਦਾ, ਪਰ ਖਰਚ ਕਦੋਂ ਹੁੰਦੇ ਨੇ ਪਤਾ ਨਹੀਂ ਲੱਗਦਾ ਹੈਗਾ। ਬਿਲਕੁਲ ਵੀ ਬਰਕਤ ਨਹੀਂ ਹੈਗੀ ਕਿਸੇ ਵੀ ਚੀਜ਼ ਦੇ ਵਿੱਚ। ਤੇ ਇਸ ਤਰੀਕੇ ਨਾਲ ਜਿਵੇਂ ਕਿ ਆਪਾਂ ਜਦੋਂ ਸੌਂ ਜਾਂਦੇ ਹਾਂ ਤਾਂ ਘਬਰਾਹਟ ਹੋਈ ਜਾਣੀ, ਡਰਾਵਣੇ ਡਰਾਵਣੇ ਸੁਪਨੇ ਆਉਣੇ, ਨੀਂਦ ਦੇ ਵਿੱਚ ਕਈ ਵਾਰੀ ਆਪਾਂ ਨੂੰ ਬਹੁਤ ਪਸੀਨਾ ਆਉਣ ਲੱਗ ਜਾਂਦਾ ਨਾ, ਆਪਾਂ ਪਸੀਨੇ ਦੇ ਨਾਲ ਉੱਠ ਖੜਦੇ ਆਂਗੇ। ਤੇ ਸਵੇਰੇ ਜਦੋਂ ਉੱਠਦੇ ਹੋ ਨਾ, ਬਹੁਤ ਸਰੀਰ ਮਨ ਭਾਰੀ ਭਾਰੀ ਹੁੰਦਾ ਹੁੰਦਾ ਵੀ ਘਰੋਂ ਭਾਜਾ ਵੀ ਕਿਸੇ ਕੰਮ ਨੂੰ ਮਨ ਨਹੀਂ ਕਰ ਰਿਹਾ, ਕਿਸੇ ਵੀ ਕੰਮ ਨੂੰ ਜੀ ਨਹੀਂ ਕਰ ਰਿਹਾ ਹੈਗਾ। ਤੇ ਪੂਜਾ ਪਾਠ ਕਰਨ ਲੱਗਦੇ ਆ, ਉਹਦੇ ਵਿੱਚ ਤਾਂ ਬਿਲਕੁਲ ਵੀ ਮਨ ਨਹੀਂ ਲੱਗਦਾ। ਐ ਹੁੰਦਾ ਵੀ ਕੀ ਹੈ ਛੱਡ ਪਰੇ, ਇਹਦੇ ਵਿੱਚੋਂ ਕੁਝ ਨਹੀਂ ਹੈਗਾ। ਹਰ ਟਾਈਮ ਘਰ ਦੇ ਵਿੱਚ ਨੈਗੇਟਿਵਿਟੀ, ਨਕਾਰਾਤਮਕ ਊਰਜਾ ਆਪਾਂ ਨੂੰ ਲੱਗੀ ਜਾਂਦੀ ਹੈ। ਬਸ ਆਪਦੇ ਆਪ ਤੇ ਖਿੱਚ ਚੜੀ ਜਾਂਦੀ ਹੈ, ਆਪਦੇ ਪਰਿਵਾਰ ਤੇ ਖਿੱਚ ਚੜੀ ਜਾਂਦੀ ਹੈ, ਆਪਦੇ ਬੱਚਿਆਂ ਤੇ ਖਿੱਚ ਚੜੀ ਜਾਂਦੀ ਹੈ। ਇਹ ਕੀ ਚੀਜ਼ ਹੈਗੀ, ਆਓ ਅੱਜ ਮੈਂ ਤੁਹਾਨੂੰ ਦੱਸਦੀ ਹਾਂ, ਇਹਦਾ ਇਲਾਜ ਵੀ ਦੱਸੂੰਗੀ ਤੇ ਇਹਦਾ ਤੁਹਾਨੂੰ ਕਾਰਨ ਵੀ ਦੱਸੂੰਗੀ। ਸਭ ਤੋਂ ਪਹਿਲਾਂ ਮੇਰੇ ਵੱਲੋਂ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਤੁਸੀਂ ਸੋਚਦੇ ਹੋਵੋਗੇ ਵੀ ਭੈਣ ਇਹ ਕੀ ਘੋਲੀ ਜਾ ਰਹੀ ਹੈ। ਤੁਹਾਡਾ ਸਾਰਿਆਂ ਦਾ ਆਪਣੇ ਚੈਨਲ ਤੇ ਬਹੁਤ-ਬਹੁਤ ਸਵਾਗਤ ਹੈ। ਵਾਹਿਗੁਰੂ ਜੀ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਤੇ ਤੰਦਰੁਸਤੀਆਂ ਬਖਸ਼ਿਸ਼ ਕਰਨ। ਵੀਡੀਓ ਚੰਗੀ ਲੱਗੂਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਹੈਪੀ ਦਾ ਬਟਨ ਜ਼ਰੂਰ ਦਬਾ ਦੇਣਾ। ਸਭ ਤੋਂ ਪਹਿਲਾਂ ਤੁਸੀਂ ਉਹ ਕਾਰਨ ਕੀ ਹੈ ਉਹ ਵੀ ਮੈਂ ਤੁਹਾਨੂੰ ਦੱਸਦੀ ਹਾਂ ਤੇ ਇਹ ਚੀਜ਼ ਕੀ ਹੈ ਇਹ ਵੀ ਮੈਂ ਤੁਹਾਨੂੰ ਦੱਸਦੀ ਹਾਂ। ਇਹ ਹੈਗਾ ਸੌਂਫ ਵਾਲਾ ਪਾਣੀ। ਇਹ ਪਾਣੀ ਸ਼ਾਮ ਨੂੰ ਮੈਂ ਭਿਉਂ ਕੇ ਰੱਖਦੀ ਹਾਂ, ਅੱਜ ਸਵੇਰੇ ਪੀਤਾ ਨਹੀਂ ਹੈਗਾ। ਮੈਂ ਸੋਚਿਆ ਵੀ ਚਲੋ ਮੈਂ ਤੁਹਾਨੂੰ ਇਹ ਚੀਜ਼ ਵੀ ਦੱਸ ਦਿੰਦੀ ਹਾਂ, ਵੀਡੀਓ ਮੈਂ ਉਸ ਤੇ ਬਣਾਉਣ ਬੈਠੀ ਸੀ, ਚਲੋ ਨਾਲ ਮੇਰੇ ਇਹ ਵੀ ਦਿਮਾਗ 'ਚ ਆ ਗਿਆ ਵੀ ਚਲੋ ਨਾਲ ਤੁਹਾਨੂੰ ਇਹ ਚੀਜ਼ ਵੀ ਦੱਸ ਦਿੰਦੀ ਹਾਂ। ਕਿਉਂਕਿ ਅੱਜ ਕੱਲ ਲੀਵਰ ਦੇ ਵਿੱਚ ਗਰਮੀ, ਤੇਜ਼ਾਬ, ਪੇਟ ਦਾ ਭਾਰੀਪਣ, ਹਮੇਸ਼ਾ ਮਤਲਬ ਕਿ ਬਦਹਜਮੀ ਇਦਾਂ ਲੱਗੀ ਜਾਂਦਾ ਵੀ ਜਿਵੇਂ ਨਾ ਕੁਝ ਵੀ ਖਾ ਲਈਏ ਅੰਦਰ ਅਗਨ ਲੱਗੀ ਪਈ ਹੈਗੀ। ਲੀਵਰ ਬਹੁਤ ਜ਼ਿਆਦਾ ਡੈਮੇਜ ਹੋ ਰਹੇ ਨੇ, ਲੀਵਰ ਦੀ ਵਿੱਚ ਗੰਦਗੀ ਇੰਨੀ ਜ਼ਿਆਦਾ ਭਰੀ ਜਾ ਰਹੀ ਹੈ, ਕਬਜ਼ ਦੀ ਪ੍ਰੋਬਲਮ, ਪੇਟ ਦੀ, ਜਿਨ੍ਹਾਂ ਦੇ ਪੇਟ ਜ਼ਿਆਦਾ ਫੁੱਲੇ ਹੋਏ ਨੇ ਉਹਨਾਂ ਵਾਸਤੇ ਇਹ ਚੀਜ਼ ਰਾਮਬਾਣ ਨੁਸਖਾ ਹੈ। ਬਸ ਤੁਸੀਂ ਇੱਕ ਕੱਚ ਦਾ ਗਲਾਸ ਲੈ ਲੈਣਾ, ਉਹ 'ਚ ਇੰਨਾ ਅੱਧਾ ਗਲਾਸ ਪਾਣੀ ਦਾ ਪਾ ਦੇਣਾ, ਉਹਦੇ ਵਿੱਚ ਅੱਧਾ ਚਮਚ ਸੌਂਫ ਦਾ ਸ਼ਾਮ ਨੂੰ ਭਿਉਂ ਕੇ ਰੱਖ ਦੇਣਾ। ਸ਼ਾਮ ਨੂੰ ਅੱਧਾ ਚਮਚ ਸੌਂਫ ਦਾ ਤੇ ਇੱਕ ਨਾ ਇਦਾਂ ਦੇ ਹਰੇ ਔਲੇ ਲੈ ਆਓ, ਆਵਲੇ, ਇਹਦੇ ਵਿੱਚੋਂ ਇੱਕ ਪੀਸ ਕੱਟ ਕੇ ਉਹ ਵੀ ਇਹਦੇ ਵਿੱਚ ਪਾ ਦਿਓ। ਪਾਣੀ ਦੇ ਵਿੱਚ ਸ਼ਾਮ ਨੂੰ ਹੀ ਰੱਖਣਾ। ਇੱਕ ਪੀਸ ਇਦਾਂ ਦਾ ਖੀਰਾ ਲੈ ਕੇ ਇੱਕ ਛੋਟਾ ਜਿਹਾ ਪੀਸ ਸਲਾਈਸ ਜਿਵੇਂ ਆਪਾਂ ਖਾਂਦੇ ਆ ਸਲਾਦ, ਉਹ ਤੁਸੀਂ ਇਹਦੇ ਵਿੱਚ ਪਾ ਦਿਓ। ਇਹਨਾਂ ਨੂੰ ਤੁਸੀਂ ਸ਼ਾਮ ਨੂੰ ਢੱਕ ਕੇ ਰੱਖ ਦਿਓ। ਸਵੇਰ ਵੇਲੇ ਫਿਰ ਤੁਸੀਂ ਜਦੋਂ ਖਾਲੀ ਪੇਟ, ਸਵੇਰੇ ਖਾਲੀ ਪੇਟ ਪੀਣਾ ਇਸ ਚੀਜ਼ ਨੂੰ, ਫਿਰ ਸਵੇਰੇ ਤੁਸੀਂ ਨੇ ਖਾਲੀ ਪੇਟ ਜਦੋਂ ਆਪਾਂ ਨਿਰਨੇ ਕਾਲਜੇ ਕਹਿ ਦਿੰਦੇ ਆ, ਇਹ ਹੈਗਾ ਆਵਲਾ ਪਾਊਡਰ ਹਨਾ, ਆਂਵਲੇ ਦਾ ਇਸ ਤਰੀਕੇ, ਚਾਹੇ ਤੁਸੀਂ ਹੈ ਨਾ ਇਦਾਂ ਦੇ ਆਂਵਲੇ ਲੈ ਕੇ ਸੁੱਕੇ ਤੁਸੀਂ ਉਹਨੂੰ ਪੀਸ ਵੀ ਸਕਦੇ ਹੋ ਘਰੇ, ਅਸੀਂ ਘਰੇ ਵੀ ਜੋ ਕਰੇ ਹੋਏ ਨੇ, ਤੇ ਇਹ ਮੁੱਲ ਵੀ ਲੈ ਸਕਦੇ ਆਪਾਂ। ਇਹਦੇ ਵਿੱਚੋਂ ਫਿਰ ਤੁਸੀਂ ਨੇ ਅੱਧਾ ਚਮਚ ਲੈ ਲੈਣਾ, ਅੱਧਾ ਚਮਚ ਆਂਵਲੇ ਦਾ ਪਾਊਡਰ ਤੁਸੀਂ ਲੈ ਲੈਣਾ ਆਪਣੇ। ਫਿਰ ਇਸ ਗਲਾਸ ਦੇ ਵਿੱਚ ਤੁਸੀਂ ਪਾ ਕੇ ਇਹਨੂੰ ਚੰਗੇ ਤਰੀਕੇ ਨਾਲ ਘੋਲ ਲੈਣਾ। ਕਿਸੇ ਵੀ ਭੈਣ ਭਰਾ ਨੂੰ ਲੱਗਦਾ ਵੀ, ਮੇਰੀਆਂ ਭੈਣਾਂ ਨੂੰ ਲੱਗਦਾ ਹਨਾ ਵੀ ਤੁਹਾਡਾ ਸਰੀਰ ਹਮੇਸ਼ਾ ਥਕਾਵਟ 'ਚ ਰਹਿੰਦਾ ਹੈ ਜਾਂ ਤੁਹਾਨੂੰ ਹਾਜ਼ਮ ਨਹੀਂ ਹੁੰਦਾ, ਤੁਹਾਡੇ ਲੀਵਰ ਦੇ ਵਿੱਚ ਗਰਮੀ ਹੈ, ਤਾਂ ਤੁਸੀਂ ਇਸ ਤਰੀਕੇ ਨਾਲ ਇਹਨੂੰ ਘੋਲ ਕੇ ਚੰਗੇ ਤਰੀਕੇ ਨਾਲ ਖਾਲੀ ਪੇਟ ਇੱਕ ਇੱਕ ਘੁੱਟ ਭਰ ਕੇ, ਇਹਦੇ ਕੋਈ ਸਵਾਦ ਕੜਵਾ ਨਹੀਂ ਹੈਗਾ, ਬਹੁਤ ਟੇਸਟੀ ਬਣਦਾ ਇਹ, ਕੋਈ ਇਹੀ ਜਿਹੀ ਗੱਲ ਨਹੀਂ ਹੈਗੀ ਹੈ ਨਾ। ਚਾਹ ਪੀਣ ਤੋਂ ਪਹਿਲਾਂ ਇਸ ਚੀਜ਼ ਨੂੰ ਪੀਣਾ। ਤੇ ਆਓ ਹੁਣ ਮੈਂ ਤੁਹਾਨੂੰ ਦੱਸਦੀ ਹਾਂ ਜਿਹੜੀਆਂ ਕਿ ਚੀਜ਼ਾਂ ਮੈਂ ਪਹਿਲਾਂ ਤੁਹਾਨੂੰ ਦੱਸੀਆਂ ਨੇ ਵੀ ਕਿਉਂ ਹੁੰਦੀਆਂ ਨੇ। ਅਗਰ ਤੁਹਾਨੂੰ ਕਿਸੇ ਨੂੰ ਵੀ ਲੱਗਦਾ ਵੀ ਸਾਨੂੰ ਇਹ ਚੀਜ਼ ਹੋ ਰਹੀ ਹੈ ਜਾਂ ਸਾਡੇ ਘਰ ਦੇ ਵਿੱਚ ਇਹ ਰਿਹਾ, ਸਾਡੇ ਬੱਚੇ ਸਾਡੀ ਕੋਈ ਗੱਲ ਨਹੀਂ ਮੰਨ ਰਹੇ, ਇੰਨਾ ਚਿੜਚਿੜਾਪਣ, ਹਮੇਸ਼ਾ ਹੀ ਘਰ ਦੇ ਵਿੱਚ ਕਲੇਸ਼ ਰਹਿੰਦਾ ਹੈਗਾ ਨਾ, ਅਗਰ ਤੁਹਾਨੂੰ ਥਕਾਵਟ ਹੁੰਦੀ ਹੈ ਤਾਂ ਤੁਸੀਂ ਇੱਕ ਵਿਟਾਮਿਨ ਡੀ ਤੇ ਬੀ ਬਾਰਾਂ ਦਾ ਟੈਸਟ ਜ਼ਰੂਰ ਕਰਾ ਲਿਓ, ਉਹਦੀ ਦਵਾਈ ਲਓ, ਕਿਉਂਕਿ ਇਹ ਚੀਜ਼ ਦੀ ਬਹੁਤ ਘਾਟ ਪੈ ਰਹੀ ਹੈ। ਅਗਰ ਫਿਰ ਵੀ ਤੁਹਾਨੂੰ ਲੱਗਦਾ ਹੈ ਵੀ ਸਾਡੇ ਘਰ ਦੇ ਵਿੱਚ ਅਸੀਂ ਕੁਝ ਵੀ ਕਰੀ ਜਾਈਏ, ਸਾਡੇ ਘਰ ਦੇ ਵਿੱਚ ਬਰਕਤ ਨਹੀਂ, ਤਾਂ ਤੁਹਾਡਾ ਕੋਈ ਨਾ ਕੋਈ ਤੁਹਾਡੇ ਘਰ ਦੇ ਵਿੱਚ ਬੁਰਾ ਚਾਹ ਰਿਹਾ ਹੈ। ਕਹਿਣ ਤੋਂ ਭਾਵ ਹੈ ਕਿ ਤੁਹਾਡੇ ਘਰ ਦੇ ਵਿੱਚ ਕੋਈ ਨਾ ਕੋਈ ਜਾਦੂ ਟੂਣਾ ਟੋਟਕਾ, ਕੋਈ ਤੰਤਰ ਵਿੱਦਿਆ ਦੇ ਨਾਲ ਤੁਹਾਡੇ ਘਰ ਨੂੰ ਵੀ ਹਾਂ ਇਹਨਾਂ ਦੇ ਘਰ ਦੇ ਵਿੱਚ ਬਰਕਤ ਨਾ ਹੋਵੇ, ਇਹਨਾਂ ਦਾ ਘਰ ਹਮੇਸ਼ਾ ਪਿੱਛੇ ਰਹੇ, ਇਹਨਾਂ ਦੇ ਘਰ ਦੇ ਵਿੱਚ ਲੜਾਈ ਝਗੜਾ, ਬਿਮਾਰੀ ਕੁਛ ਵੀ ਬਾ ਖਤਮ ਨਾ ਹੋਵੇ, ਬਸ ਇਹ ਇਸੇ ਚੀਜ਼ ਦੇ ਵਿੱਚ ਉਲਝੇ ਰਹਿਣ। ਦੇਖੋ, ਇਹ ਚੀਜ਼ ਕਰਨ ਵਾਲਾ ਕੋਈ ਆਪਣਾ ਨੇੜੇ ਤੇੜੇ ਦਾ ਹੀ ਹੁੰਦਾ ਹੈਗਾ, ਜਿਹੜਾ ਕਿ ਤੁਹਾਡੀ ਤਰੱਕੀ ਤੋਂ ਜਲਦਾ, ਜਿਹੜਾ ਕਿ ਤੁਹਾਨੂੰ ਨਹੀਂ ਚਾਹੁੰਦਾ ਵੀ ਹਾਂ ਇਹ ਕਾਮਯਾਬ ਹੋਣ, ਤੁਹਾਨੂੰ ਕਾਮਯਾਬ ਨਹੀਂ ਦੇਖਣਾ ਚਾਹੁੰਦਾ। ਇਹ ਸਾਰੀਆਂ ਚੀਜ਼ਾਂ ਅਗਰ ਤੁਹਾਨੂੰ ਦਿਖਦੀਆਂ ਨੇ ਤਾਂ ਮੈਂ ਅੱਜ ਬ੍ਰਹਮ ਕਵਚ ਦਾ ਪਾਠ ਵਿੱਚ ਲਗਾ ਰਹੀ ਹਾਂ ਵੀਡੀਓ ਦੇ। ਤੁਸੀਂ ਉਸ ਪਾਠ ਨੂੰ, ਜਿਹੜੀ ਬ੍ਰਹਮ ਕਵਚ ਦੀ ਦਸਵੇਂ ਪਾਤਸ਼ਾਹ ਦੀ ਬਾਣੀ ਹੈ ਨਾ, ਬਹੁਤ ਪਾਵਰਫੁਲ, ਬਹੁਤ ਸ਼ਕਤੀਸ਼ਾਲੀ ਹੈ। ਜਿੱਥੇ ਗੁਰੂ ਸਾਹਿਬ ਜੀ ਦੇ ਰੱਖਿਆ ਦੇ ਸ਼ਬਦਾਂ ਦੇ, ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀਗਾ, ਸ਼ਬਦਾਂ ਦਾ ਪਾਠ ਹੋਣ ਲੱਗ ਗਿਆ ਤੇ ਚੌਪਈ ਸਾਹਿਬ ਜੀ ਦਾ ਪਾਠ ਹੋਣ ਲੱਗ ਗਿਆ ਤੇ ਇੱਕ ਬ੍ਰਹਮ ਕਵਚ ਦਾ, ਘੱਟੋ ਘੱਟ ਪੰਜ ਪਾਠ ਤੁਸੀਂ ਬ੍ਰਹਮ ਕਵਚ ਦੇ ਜਦੋਂ ਕਰਨ ਲੱਗੇ ਨਾ, ਤੁਹਾਡੇ ਘਰ ਦੇ ਵਿੱਚ ਦੇਖਿਓ ਕਿੰਨਾ ਜ਼ਿਆਦਾ ਪੋਜ਼ਿਟਿਵਿਟੀ ਆਵੇਗੀ, ਕਿੰਨੀਆਂ ਤੁਹਾਡੇ ਘਰ ਦੇ ਵਿੱਚ ਤਰੱਕੀਆਂ ਆਉਣਗੀਆਂ। ਜੋ ਵੀ ਤੁਹਾਡੇ ਘਰ ਦੇ ਵਿੱਚ ਤੁਹਾਨੂੰ ਲੱਗਦਾ ਨਾ ਨੈਗੇਟਿਵਿਟੀ ਹੈ, ਇਹ ਸਾਰੀਆਂ ਖਤਮ ਹੋ ਜਾਣਗੀਆਂ। ਪਰਸੋਂ ਮੈਨੂੰ ਭੈਣ ਨੇ, ਮੈਂ ਉਹਦਾ ਕਮੈਂਟ ਵੀ ਪਿੰਨ ਕਰ ਦਿਖਾਉਂਗੀ ਤੁਹਾਨੂੰ, ਉਹਨਾਂ ਨੇ ਵੀ ਮੈਨੂੰ ਇਸੇ ਵੀਡੀਓ ਦੇ ਉੱਪਰ, ਪਹਿਲਾਂ ਵੀ ਮੈਂ ਇੱਕ ਵਾਰੀ ਵੀਡੀਓ ਪਾਈ ਸੀ ਬ੍ਰਹਮ ਕਵਚ ਦੇ ਪਾਠ ਦੀ, ਕਹਿੰਦੀ ਭੈਣ ਸਾਡੀ ਵੀ ਇੱਕ ਵਿਸ਼ ਪੂਰੀ ਹੋਈ ਹੈ, ਉਹਨਾਂ ਦੀ ਬੇਟੀ ਕੈਨੇਡਾ ਹੈਗੀ, ਬਿਨਾਂ ਆਪਰੇਸ਼ਨ ਤੋਂ ਉਹਨਾਂ ਦੇ ਨਾਰਮਲ ਡਿਲੀਵਰੀ ਹੋਈ ਹੈ ਬੇਟੀ ਦੀ, ਉਹਨਾਂ ਨੂੰ ਬਹੁਤ ਖੁਸ਼ੀ ਹੋਈ। ਕਹਿੰਦੇ ਦੀਦੀ ਜਦੋਂ ਦੇ ਅਸੀਂ ਤੁਹਾਡੇ ਨਾਲ ਜੁੜਿਆ ਨਾ, ਸਾਡੀਆਂ ਬਹੁਤ ਹੈ ਨਾ ਵਾਹਿਗੁਰੂ ਜੀ ਨੇ ਸੁਣੀਆਂ ਨੇ ਤੇ ਇੰਨੀ ਖੁਸ਼ੀ ਸਾਨੂੰ ਹੋਈ ਹੈਗੀ ਕਿ ਸਾਡੀ ਵਾਹਿਗੁਰੂ ਜੀ ਨੇ ਸੁਣੀ। ਗੱਲ ਆ ਗਈ ਵਿਸ਼ਵਾਸ ਦੀ। ਦੇਖੋ, ਤੁਹਾਨੂੰ ਬਹੁਤ ਡਰਾਇਆ ਵੀ ਜਾਂਦਾ ਹੋਵੇਗਾ ਵੀ ਜੇ ਬ੍ਰਹਮ ਕਵਚ ਦੀ ਬਾਣੀ ਪੜ੍ਹੀ ਤਾਂ ਨੁਕਸਾਨ ਹੋ ਜਾਊਗਾ, ਇਹ ਹੋ ਜਾਊਗਾ, ਜੋ ਇਹ ਹੋ ਜਾਊਗਾ, ਉਹ ਹੋ ਜਾਊਗਾ। ਕੁਝ ਨਹੀਂ ਹੁੰਦਾ।
ਗੁਰਬਾਣੀ ਕਦੇ ਵੀ ਕਿਸੇ ਦਾ ਨੁਕਸਾਨ ਨਹੀਂ ਕਰਦੀ। ਹਾਂ, ਕੁਝ ਮਰਿਆਦਾ ਹੁੰਦੀਆਂ ਨੇ ਜਿਹੜੀਆਂ ਕਿ ਆਪਾਂ ਨੂੰ ਰੱਖਣੀਆਂ ਬਹੁਤ ਜ਼ਰੂਰੀ ਹੁੰਦੀਆਂ। ਜਿਹੜੀ ਬ੍ਰਹਮ ਕਵਚ ਦੀ ਬਾਣੀ ਹੈ ਨਾ, ਇਹ ਬਹੁਤ ਸੁੱਚਤਾ ਦੇ ਨਾਲ, ਜਿਵੇਂ ਕਿ ਆਪਾਂ ਕਹਿ ਦਿੰਦੇ ਹਾਂ ਵੀ ਕੋਲੇ ਜੋਤ ਧੂਫ ਲਗਾ ਕੇ, ਆਪਦੇ ਸੁੱਚੇ ਵਸਤਰ ਪਾ ਕੇ, ਜਿਵੇਂ ਇਸ਼ਨਾਨ ਕਰਕੇ ਤੁਸੀਂ ਸੁੱਚੇ ਕੱਪੜੇ ਪਾ ਕੇ ਬੈਠ ਕੇ ਕਰਨਾ। ਇਹ ਸਿਰਫ ਪੰਜ ਮਿੰਟ ਦਾ ਇੱਕ ਪਾਠ ਹੈ। ਤੁਸੀਂ ਤੁਹਾਨੂੰ ਜੇ ਤੁਸੀਂ ਕਰਨ ਬੈਠੋਗੇ ਤਾਂ ਤੁਸੀਂ ਵੀਹ ਪੱਚੀ ਮਿੰਟਾਂ ਦੇ ਪੱਚੀ ਮਿੰਟਾਂ ਦੇ ਵਿੱਚ ਤੁਸੀਂ ਪੰਜ ਪਾਠ ਕਰ ਲਓਗੇ। ਪਰ ਇਸ ਚੀਜ਼ ਦੀ ਤੁਹਾਡੇ ਘਰ ਦੇ ਵਿੱਚ ਜਿਹੜੀ ਬਰਕਤ ਮਿਲਣੀ ਹੈ ਨਾ, ਤੁਸੀਂ ਹੈਰਾਨ ਰਹਿ ਜਾਓਗੇ। ਕਿਸੇ ਵੀ ਚੀਜ਼ ਦੇ ਨਿਮਿਤ ਤੁਸੀਂ ਹੈ ਨਾ ਬ੍ਰਹਮ ਕਵਚ ਦੀ ਬਾਣੀ ਦਾ ਪਾਠ ਕਰਨ ਲੱਗ ਜਾਓ, ਕਦੇ ਵੀ ਕੋਈ ਤੁਹਾਡੇ ਘਰ ਦੇ ਵਿੱਚ ਚਾਹੇ ਕਾਲਾ ਜਾਦੂ ਤੱਕ ਤੁਹਾਡੇ ਘਰ ਦੇ ਵਿੱਚ ਕੀਤਾ, ਕਹਿੰਦੇ ਬੰਗਾਲ ਦਾ ਜਾਦੂ ਤੱਕ ਕੀਤਾ ਹੋਇਆ, ਉਹ ਵੀ ਤੁਹਾਡੇ ਘਰ ਦੇ ਵਿੱਚ ਕੁਝ ਨਹੀਂ ਕਰ ਸਕਦਾ। ਇੱਕ ਵੀਰ ਦਾ ਨਾ ਮੈਨੂੰ ਮੁੜ ਕੇ ਉਹਨਾਂ ਦਾ ਕਮੈਂਟ ਹੀ ਨਹੀਂ ਲੱਭਿਆ, ਉਹਨੇ ਮੈਨੂੰ ਬਹੁਤ ਉਹ ਕਿਹਾ ਸੀ, ਕਹਿੰਦਾ ਦੀਦੀ ਮੈਨੂੰ ਵੀ ਖੁਦ ਨੂੰ ਪਤਾ ਲੱਗ ਰਿਹਾ ਵੀ ਮੇਰੇ ਤੇ ਕਿਸੇ ਨੇ ਕਾਲਾ ਜਾਦੂ ਕੀਤਾ, ਮੈਨੂੰ ਐਂ ਹੁੰਦਾ ਵੀ ਮੈਂ ਮਰ ਜਾਣਾ। ਤੇ ਮੈਂ ਉਹਨੂੰ ਦੱਸਿਆ ਵੀ ਸੀਗਾ ਸਾਰਾ ਕੁਝ ਵੀ ਮੈਨੂੰ ਤੁਸੀਂ ਦੁਬਾਰਾ ਦੱਸਿਓ ਵੀ ਤੁਹਾਨੂੰ ਫਰਕ ਕਿੰਨਾ ਕੁ ਹੈ ਇਸ ਚੀਜ਼ ਦਾ, ਪਰ ਉਹ ਪਤਾ ਨਹੀਂ ਮੁੜ ਕੇ ਮੇਰੇ ਕੋਲ ਉਹਦਾ ਕਮੈਂਟ ਵੀ ਨਹੀਂ ਆਇਆ। ਕਈ ਵਾਰੀ ਕਮੈਂਟ ਜ਼ਿਆਦਾ ਹੋ ਜਾਂਦੇ ਨੇ ਤੇ ਮੈਥੋਂ ਕਮੈਂਟ ਵਿਸਰ ਵੀ ਜਾਂਦੇ ਨੇ ਨਾ, ਪਤਾ ਵੀ ਨਹੀਂ ਲੱਗਦਾ, ਮਹੀਨੇ ਮਹੀਨੇ ਬਾਅਦ ਵੀ ਮੈਨੂੰ ਕਮੈਂਟ ਮਿਲਦੇ ਹੈਗੇ। ਉਸ ਲਈ ਮੈਂ ਤੁਹਾਡੇ ਤੋਂ ਮਾਫੀ ਚਾਹੁੰਦੀ ਹਾਂ। ਪਰ ਸਾਰੇ ਭੈਣ ਭਰਾ ਜਿਨ੍ਹਾਂ ਨੂੰ ਵੀ ਘਰ ਦੇ ਵਿੱਚ ਇਹ ਲੱਗਦਾ ਹੈ, ਚਾਹੇ ਤੁਸੀਂ ਆਪਣੇ ਬੱਚਿਆਂ ਨੂੰ ਕਹੋ, ਤੁਹਾਡੇ ਬੱਚੇ ਅੱਜ ਕੱਲ੍ਹ ਲੜਕੀਆਂ ਲੜਕੇ ਮਾਂ-ਬਾਪ ਦੇ ਤੁਸੀਂ ਲਾ ਲਓ ਵੀ ਜਿੰਨੀ ਬਣਾਈ ਹੋਈ ਇੱਜ਼ਤ ਹੈ ਉਸ ਨੂੰ ਰੋਲਣ ਦੇ ਵਿੱਚ ਲੱਗੇ ਪਏ ਨੇ। ਕਿਸੇ ਨੂੰ ਕੋਈ ਵੀ ਹੈ ਨਹੀਂ ਵੀ ਹਾਂ ਸਾਡੇ ਮਾਂ-ਬਾਪ ਨੇ ਜਾਂ ਸਾਡੇ ਵੱਡੇ ਨੇ, ਬਸ ਆਪਣੀ ਮਰਜ਼ੀ ਆਪਦੀ ਜ਼ਿੰਦਗੀ ਤਾਂ ਉਹ ਬਰਬਾਦ ਕਰਦੇ ਕਰਦੇ ਨੇ ਤੇ ਆਪਦੇ ਮਾਂ-ਬਾਪ ਦਾ ਬੁਢਾਪਾ, ਮਾਂ-ਬਾਪ ਦੀ ਬਣਾਈ ਹੋਈ ਇੱਜ਼ਤ ਵੀ ਰੋਲ ਰਹੇ ਨੇ। ਅਗਰ ਤੁਸੀਂ ਬ੍ਰਹਮ ਕਵਚ ਦੀ ਬਾਣੀ ਦਾ ਪਾਠ ਘਰ ਦੇ ਵਿੱਚ ਕਰਨ ਲੱਗ ਜਾਓਗੇ ਨਾ, ਤਾਂ ਗੁਰੂ ਸਾਹਿਬ ਜੀ ਤੁਹਾਡੇ ਬੱਚਿਆਂ ਦੀ, ਤੁਹਾਡੇ ਪਰਿਵਾਰ ਦੀ ਖੁਦ ਰਾਖੀ ਕਰਨਗੇ। ਜਿੰਨੀਆਂ ਵੀ ਤੁਹਾਡੇ ਘਰ ਦੇ ਵਿੱਚ ਬੁਰੀਆਂ ਸ਼ਕਤੀਆਂ, ਨੈਗੇਟਿਵਿਟੀ ਕੁਝ ਵੀ ਹੈ ਨਾ, ਤਾਂ ਜਦੋਂ ਤੁਸੀਂ ਬ੍ਰਹਮ ਕਵਚ ਦਾ ਪਾਠ ਕਰਨ ਲੱਗੇ ਨਾ, ਤਾਂ ਦੇਖਿਓ ਤੁਹਾਡਾ ਮਨ ਕਿੰਨਾ ਸ਼ਾਂਤ ਹੋਵੇਗਾ ਤੇ ਤੁਹਾਡੇ ਘਰ ਦਾ ਮਾਹੌਲ ਇੰਨਾ ਬਦਲ ਜਾਏਗਾ ਕਿ ਤੁਸੀਂ ਸੋਚ ਵੀ ਨਹੀਂ ਸਕਦੇ। ਇਹ ਜਿਹੜੀਆਂ ਮੈਂ ਤੁਹਾਨੂੰ ਚੀਜ਼ਾਂ ਦੱਸੀਆਂ ਨੇ, ਇਹ ਨਿਸ਼ਾਨੀਆਂ ਹੁੰਦੀਆਂ ਨੇ ਕੁਝ ਵੀ ਜਿਹੜੀਆਂ ਕਿ ਆਪਾਂ ਨੂੰ ਹਰ ਟਾਈਮ ਬੁਰਾ ਬੁਰਾ ਫੀਲ ਹੋਈ ਜਾਣਾ। ਜਿਵੇਂ ਕਿ ਆਪਣਾ ਕੰਮ ਆਪਾਂ ਨੂੰ ਸਾਰਾ ਆਉਂਦਾ ਹੈ ਨਾ, ਪਰ ਕਰਨ ਨੂੰ ਮਨ ਨਹੀਂ ਕਰਦਾ। ਰੁਜ਼ਗਾਰ ਬਹੁਤ ਸੋਹਣਾ ਚੱਲ ਰਿਹਾ ਹੁੰਦਾ, ਪਰ ਇੱਕੋ ਦਮ ਠੱਪ ਹੋ ਜਾਂਦਾ। ਕਦੇ ਅੱਗ ਲੱਗ ਗਈ, ਕਦੇ ਕੋਈ ਮਸ਼ੀਨ ਟੁੱਟ ਗਈ, ਕਦੇ ਆਪਦੇ ਸੱਟ ਵੱਜੀ। ਇਹ ਛੋਟੇ ਛੋਟੀਆਂ ਚੀਜ਼ਾਂ ਨੇ ਜਿਨ੍ਹਾਂ ਨੂੰ ਆਪਾਂ ਇਗਨੋਰ ਕਰ ਦਿੰਦੇ ਹਾਂ। ਤੇ ਇਹ ਸਾਰੀਆਂ ਚੀਜ਼ਾਂ ਨੂੰ ਤੁਸੀਂ ਖਤਮ ਕਰਨਾ ਚਾਹੁੰਦੇ ਹੋ, ਆਪਣੇ ਘਰ ਦੇ ਵਿੱਚ ਬਰਕਤਾਂ ਲਿਆਉਣਾ ਚਾਹੁੰਦੇ ਹੋ, ਤਾਂ ਤੁਸੀਂ ਬ੍ਰਹਮ ਕਵਚ ਦੀ ਬਾਣੀ ਮੈਂ ਹੁਣ ਲਗਾ ਦਿੱਤੀ ਹੈ ਪਿੱਛੇ, ਤਾਂ ਤੁਸੀਂ ਉਸ ਨੂੰ ਨੋਟ ਕਰ ਲਓ, ਚਾਹੇ ਮੋਬਾਈਲ ਤੇ ਡਾਊਨਲੋਡ ਕਰ ਲਓ। ਤਾਂ ਹਰ ਰੋਜ਼ ਪੰਜ ਪਾਠ ਤੁਸੀਂ ਬ੍ਰਹਮ ਕਵਚ ਦੀ ਬਾਣੀ ਦੇ ਕਰਨੇ ਸ਼ੁਰੂ ਕਰੋ। ਚੌਪਈ ਸਾਹਿਬ ਤੁਰਦੇ ਫਿਰਦੇ ਜਪੋ, ਤਾਂ ਵਾਹਿਗੁਰੂ ਜੀ ਤੁਹਾਡੇ ਸਾਰਿਆਂ ਦੇ ਘਰਾਂ ਵਿੱਚ ਬਰਕਤਾਂ ਲੈ ਕੇ ਆਉਣ। ਤੁਹਾਡਾ ਸਾਰਿਆਂ ਦਾ ਦਿਲੋਂ ਬਹੁਤ ਬਹੁਤ ਧੰਨਵਾਦ ਜੋ ਤੁਸੀਂ ਆਪਣੀ ਇਸ ਭੈਣ ਨੂੰ ਇੰਨਾ ਪਿਆਰ ਦੇ ਰਹੇ ਹੋ।
ਮੈਨੇ ਮੇਰੇ ਨਾਲ, ਮੈਂ ਤੁਹਾਨੂੰ ਪਹਿਲਾਂ ਵੀ ਇਟਲੀ ਤੋਂ ਵੀ ਮਾਤਾ ਪਿਤਾ ਬਹੁਤ ਭੈਣ ਭਰਾ ਜੁੜੇ ਹੋਏ ਨੇ, ਉਹ ਉਹਨਾਂ ਨੇ ਮੈਨੂੰ ਪਰਸੋਂ ਉੱਥੇ ਮੈਸੇਜ ਕੀਤਾ ਸੀ। ਦੇਖੋ, ਉਹਨਾਂ ਨੇ ਬਿਮਾਰੀਆਂ ਦੇ ਵਿੱਚ ਬਹੁਤ ਪੈਸੇ ਲਗਾ ਤੇ ਬਹੁਤ ਹਨਾ ਠੱਗੀਆਂ ਵੀ ਉਹਨਾਂ ਨਾਲ ਬਹੁਤ ਲੋਕਾਂ ਨੇ ਲਾ ਲਈਆਂ ਵੀ ਸਾਨੂੰ ਤੀਹ ਹਜ਼ਾਰ ਪਾ ਦਿਓ, ਸਾਨੂੰ ਪੈਂਤੀ ਪਾ ਦਿਓ, ਅਸੀਂ ਇਦਾਂ ਕਰ ਦਾਂਗੇ। ਪਰ ਉਹਨਾਂ ਦਾ ਜਦੋਂ ਮੈਨੂੰ ਮੈਸੇਜ ਆਇਆ ਨਾ, ਕਹਿੰਦੇ ਪੁੱਤ ਵੀ ਤੁਹਾਡਾ ਬਹੁਤ ਬਹੁਤ ਧੰਨਵਾਦ ਵੀ ਸਾਨੂੰ ਨਾ ਸਿੱਧਾ ਰਸਤਾ ਦਿਖਾਉਣ ਲਈ, ਕਿਉਂਕਿ ਅਸੀਂ ਬਹੁਤ ਭਟਕ ਗਏ ਸੀਗੇ। ਹੁਣ ਚਲੋ ਬਿਮਾਰ ਨੇ, ਵਾਹਿਗੁਰੂ ਜੀ ਉਹਨਾਂ ਦੀ ਬਿਮਾਰੀ ਨੂੰ ਖਤਮ ਕਰੇ, ਸਾਰੇ ਅਰਦਾਸਾਂ ਕਰਿਓ। ਉਹਨਾਂ ਨੇ ਮੈਨੂੰ ਮੈਸੇਜ ਕੀਤਾ ਕਿ ਹੁਣ ਉਹਨਾਂ ਦੇ ਹਸਬੈਂਡ ਅੰਕਲ ਜੀ ਨੇ ਜਿਹੜੇ ਨਾ, ਉਹਨਾਂ ਦਾ ਲੀਵਰ ਵੀ ਠੀਕ ਹੈਗਾ, ਉਹਨਾਂ ਦੀਆਂ ਜਿਹੜੇ ਇੱਕ ਦੋ ਹੋਰ ਬਿਮਾਰੀਆਂ ਤੇ ਉਹ ਵੀ ਠੀਕ ਨੇ। ਹੁਣ ਉਹਨਾਂ ਨੂੰ ਬੈਕ ਪੇਨ ਦੀ ਪ੍ਰੋਬਲਮ ਹੈਗੀ, ਉਹਦੇ ਬਾਰੇ ਵੀ ਆਪਾਂ ਉਹਨਾਂ ਨਾਲ ਡਿਸਕਸ ਕਰਾਂਗੇ। ਕਿਉਂਕਿ ਬਸ ਮੇਰਾ ਮਕਸਦ ਇਹੀ ਹੈ ਕਿ ਮੇਰੇ ਭੈਣ ਭਰਾ ਜਿੰਨੇ ਵੀ ਮੇਰੇ ਨਾਲ ਜੁੜਦੇ ਨੇ ਨਾ, ਵਾਹਿਗੁਰੂ ਜੀ ਉਹਨਾਂ ਦੇ ਹਰ ਇੱਕ ਦੁੱਖ ਨੂੰ ਦੂਰ ਕਰਨ। ਜਿਵੇਂ ਕਿ ਮੈਨੂੰ ਵਿਸ਼ਵਾਸ ਹੈ ਵਾਹਿਗੁਰੂ ਜੀ ਤੇ, ਉਸੇ ਤਰੀਕੇ ਨਾਲ ਤੁਹਾਡਾ ਵੀ ਵਿਸ਼ਵਾਸ ਬਣ ਜੇ। ਤੇ ਤੁਹਾਡਾ ਸਾਰਿਆਂ ਦਾ ਦਿਲੋਂ ਧੰਨਵਾਦ। ਮਿਲਾਂਗੇ ਆਪਾਂ ਹੁਣ ਅਗਲੀ ਵੀਡੀਓ ਦੇ ਵਿੱਚ।